ਇਹ ਇਹ ਕਿਵੇਂ ਮਤਲਬ ਮਨ ਦੇ ਵਿੱਚ ਆਇਆ ਕਿ ਤੁਸੀਂ ਇਦਾਂ ਕਰਨਾ ਹੈ?
ਜੋ- ਜੋ ਇਹ ਚੀਜ਼ਾਂ ਮੈਂ ਖੁਦ ਐਕਚੁਅਲੀ ਨਾ ਉਹ ਫੇਸ ਕੀਤੀਆਂ ਨੇ ਜਦੋਂ ਮੈਂ ਜੌਬ ਕਰਦਾ ਸੀ। ਮਤਲਬ ਖਾਣ ਪੀਣ ਤੋਂ ਨਾ ਬੜੀ ਪਰੇਸ਼ਾਨੀ ਆਉਂਦੀ ਸੀ, ਢਾਬੇ ਵਗੈਰਾ ਤੋਂ ਮੈਂ ਵੀ ਮੇਰਾ ਪੇਟ ਖਰਾਬ ਵਗੈਰਾ ਹੋ ਜਾਂਦਾ ਸੀ।
ਅੱਛਾ।
ਤੇ ਉਹ ਬਸ ਉੱਥੇ ਬੈਠੇ ਬੈਠੇ ਮੇਰੇ ਦਿਮਾਗ ਦੇ ਵਿੱਚ ਆਇਆ ਸੀ ਉਹ ਚੀਜ਼, ਤੇ ਫਿਰ ਅਸੀਂ ਮਤਲਬ ਅ, ਦੋ ਮੰਥ ਸਾਨੂੰ ਹੋ ਜਾਣਗੇ ਕੰਪਲੀਟ ਕਰਤੇ ਹੋਏ, ਅ, ਉਹਦੇ ਵਿੱਚ ਕੀਤਾ ਸੀ ਅਸੀਂ, ਗੁਰਪੁਰਬ ਤੇ।
ਅੱਛਾ।
ਤੇ ਬਹੁਤ ਵਧੀਆ, ਲੋਕ ਬਹੁਤ ਪਿਆਰ ਕਰਦੇ ਤੇ ਅ, ਬਹੁਤ ਚੰਗਾ ਲੱਗਦਾ ਹੈ ਜਦੋਂ ਕੋਈ ਐਪਰੀਸ਼ੀਏਟ ਕਰਦਾ ਹੈ। ਤੇ ਮੈਂ ਮਤਲਬ ਮੈਂ ਸਾਰਿਆਂ ਨੂੰ ਹੁਣ ਮੈਂ ਜੋ ਪਹਿਲਾਂ, ਕਿਉਂਕਿ ਮੈਨੂੰ ਵੀ ਇਦਾਂ ਹੀ ਲੱਗਦਾ ਸੀ, ਬੜੀ ਹੈਜ਼ੀਟੇਸ਼ਨ ਹੋਈ ਇੱਕ ਦੋ ਦਿਨ ਮੈਨੂੰ।
ਸ਼ਾਈ ਜਿਹਾ ਫੀਲ ਹੋਇਆ?
ਹਾਂ, ਬਿਲਕੁਲ ਹੋਇਆ, ਐਗਜ਼ੈਕਟ ਬਿਲਕੁਲ ਐਦਾਂ ਹੀ ਹੋਇਆ। ਤੇ ਹੁਣ ਮਤਲਬ ਮੈਨੂੰ ਜਿੱਦਾਂ ਪਬਲਿਕ ਆਉਂਦੀ ਹੈ, ਮੈਨੂੰ ਬਹੁਤ ਪਿਆਰ ਕਰਦੇ ਨੇ, ਕੋਈ ਪੁੱਤਰ ਪੁੱਤਰ ਕਹਿ ਕੇ, ਕੋਈ ਬੇਟਾ ਕਹਿ ਕੇ ਗੱਲ ਕਰਦਾ, ਬਹੁਤ ਚੰਗਾ ਲੱਗਦਾ ਹੈ। ਮੈਂ ਤਾਂ ਹਲੇ ਮੇਰੇ ਕੋਲ ਵੈਸੇ ਵੀ ਆਫ ਕੈਮਰਾ ਵੀ ਮੇਰੇ ਕੋਲ ਬਹੁਤ ਲੋਕ ਆਉਂਦੇ ਨੇ, ਫੋਨ ਕਾਲਸ ਆਉਂਦੀਆਂ ਨੇ।
ਅੱਛਾ।
ਮੈਂ ਤਾਂ ਸਭ ਨੂੰ ਇਹੀ ਕਹਿਣਾ, ਚਾਹੇ ਛੋਟਾ ਕਰੋ, ਆਪਣਾ ਕੰਮ ਕਰੋ, ਬਹੁਤ ਮਜ਼ਾ ਆਉਂਦਾ ਹੈ ਤੇ ਬਿਲਕੁਲ ਸਟ੍ਰੈਸ ਫ੍ਰੀ ਲਾਈਫ ਹੈ ਤੇ ਬਹੁਤ ਚੰਗਾ ਲੱਗੂਗਾ। ਵੀ ਕਿਸੇ ਤੋਂ ਆਪਾਂ ਕੀ ਲੈਣਾ, ਤੁਸੀਂ ਆਪਣਾ ਕਰੋ, ਆਪਣਾ ਕਿਰਤ ਕਰੋ ਤੇ ਆਪਣਾ ਵਧੀਆ ਖਾਓ ਪੀਓ। ਤੇ ਪਹਿਲਾਂ ਮੈਨੂੰ ਵੀ ਬਹੁਤ ਹੋਇਆ ਸੀ ਸਟਾਰਟਿੰਗ ਦੇ ਵਿੱਚ, ਫਸਟ ਡੇ, ਸੈਕੰਡ ਡੇ ਮੈਨੂੰ ਵੀ ਥੋੜਾ ਹੈਜ਼ੀਟੇਸ਼ਨ ਹੋਈ। ਉਸ ਤੋਂ ਬਾਅਦ ਜਦੋਂ ਲੋਕ ਆਏ ਗਏ, ਲੋਕ ਵਧੀਆ ਲੋਕਾਂ ਨੂੰ ਲੱਗਿਆ, ਤੇ ਹੁਣ ਬਿਲਕੁਲ ਵੀ ਨਹੀਂ ਹੈਗੀ। ਹੁਣ ਮੈਂ ਬਿਲਕੁਲ ਇਕੱਲਾ ਲਾਂ, ਇਕੱਲਾ ਬਸ ਕੰਮ ਦੇ ਵਿੱਚ ਰੁੱਝੇ ਰਹਿੰਦੇ ਆ ਜੀ ਤੇ ਬਸ ਲੋਕਾਂ ਦੀ ਸੇਵਾ ਕਰੀ ਜਾ ਰਹੇ ਹਾਂ।
ਮੋਟੀਵੇਸ਼ਨ ਲੈ ਕੇ ਆਏ ਹੋ, ਚੰਗਾ ਲੱਗਾ ਤੁਹਾਨੂੰ ਵੇਖ ਕੇ, ਹੋਰ ਨੌਜਵਾਨ ਵੀ ਇਹ ਸਿੱਖਣਗੇ, ਕਿਉਂਕਿ ਬੇਸਿਕਲੀ ਸਾਡੇ ਪੰਜਾਬ 'ਚ ਕੀ ਉਹ ਕਹਿੰਦੇ ਕਿ ਰੁਜ਼ਗਾਰ ਨਹੀਂ ਮਿਲਦਾ।
ਪਹਿਲਾਂ ਮੈਨੂੰ ਵੀ ਐ, ਮੈਂ ਕਿਉਂਕਿ ਜੌਬ ਦੇ ਵਿੱਚ ਇੰਨਾ ਰੁੱਝੇ ਰਹਿੰਦੇ ਸੀ ਨੌ ਦਸ ਘੰਟੇ, ਉਸ ਤੋਂ ਬਾਅਦ ਫਿਰ ਆਪਣੀ ਥੋੜਾ ਬਹੁਤਾ ਦੇਖਣਾ ਪੈਂਦਾ ਸੀ। ਮੇਰੇ ਵੀ ਪਹਿਲਾਂ ਇਦਾਂ ਮਾਈਂਡਸੈਟ ਸੀ ਵੀ ਕੰਮ ਨਹੀਂ, ਕੰਮ ਆਪਾਂ ਕਰਦੇ ਨਹੀਂ ਹੈਗੇ, ਕੰਮ ਹਜ਼ਾਰ ਹੈ। ਹੁਣ ਵੀ ਮੇਰੇ ਕੋਲ ਛੱਤੀ ਸੌ ਆਈਡੀਆ, ਬਟ ਉਹ ਹੈ ਮੈਂ ਹੁਣ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ।
ਅੱਛਾ ਅੱਛਾ, ਹੋਰ ਕੀ ਕੀ ਰੱਖਿਆ ਹੋਇਆ ਹੈਗਾ?
ਸਾਡੇ ਕੋਲ ਹੁੰਦੇ ਨੇ ਕਾਲੇ ਚਣੇ ਹੁੰਦੇ ਨੇ, ਕੜੀ ਹੁੰਦੀ ਹੈ, ਰਾਜਮਾ ਹੁੰਦੀ ਹੈ, ਰਾਈਸ ਹੁੰਦੇ ਨੇ, ਸਾਗ ਨਾਲ ਮੱਕੀ ਦੀ ਰੋਟੀ ਹੁੰਦੀ ਹੈ ਜੀ।
ਅੱਛਾ, ਸਿਆਲਾਂ 'ਚ ਰੱਖਦੇ ਹੋ ਕੱਲੀ?
ਹਾਂ, ਸਾ- ਹਾਂਜੀ।
ਨਹੀਂ, ਵੈਸੇ ਸਾਗ ਬਣਾਉਣਾ ਬਹੁਤ ਔਖਾ ਹੈ, ਸਮਾਂ ਬਹੁਤ ਲੱਗ ਜਾਂਦਾ ਉਹਦੇ ਤੇ।
ਸਾ- ਹਾਂ ਬਿਲਕੁਲ, ਸਾਗ ਅਸੀਂ ਬਿਲਕੁਲ ਦੇਸੀ ਸਟਾਈਲ ਬਣਾਉਂਦੇ ਆ ਚੁੱਲ੍ਹੇ ਤੇ, ਬਾਕੀ ਕੁਝ ਮੈਂ ਬਾਕੀ ਗੈਸ ਤੇ ਬਣਾਉਣਾ।
ਤੋਂ ਆਈਡੀਆ ਸੀਗਾ ਜਦੋਂ ਦਿੱਤਾ ਬਾਈ ਨੇ ਤੁਹਾਨੂੰ ਦਿੱਤਾ ਸੀਗਾ ਆਈਡੀਆ, ਤੁਸੀਂ ਉਹਨਾਂ ਨੂੰ ਕਿਹਾ ਸੀ? ਪੁਸ਼ਅਪ ਤਾਂ ਕਰਦੇ ਹੁੰਦੇ ਨਾ, ਵੀ ਘਰਦਿਆਂ ਨੂੰ ਪੁੱਛਣਾ ਪੈਂਦਾ ਹੁੰਦਾ।
ਨਾ, ਇਹ ਕਹਿ ਰਹੇ ਸੀ ਕੰਮ ਕਰਨਾ, ਮੈਂ ਕਿਹਾ ਜੋ ਤੁਹਾਨੂੰ ਵਧੀਆ ਲੱਗਦਾ ਕਰੋ ਜੀ।
ਹੈ।
ਮੈਂ ਜਿਹੜਾ ਤੁਹਾਨੂੰ ਵਧੀਆ ਲੱਗਦਾ ਕਰੋ। ਇਹ ਕਹਿੰਦੇ ਸਾਡਾ ਆਈਡੀਆ ਨਾਲ ਇਹਨੂੰ- ਇਹਨਾਂ ਦੇ ਇਹਨਾਂ ਦੀ ਵਾਈਫ ਹੈ, ਮੇਰੀ ਨੂੰਹ ਹੈ ਜਿਹੜੀ, ਉਹ ਵਧੀਆ ਫੁੱਲ ਵਧੀਆ ਵੀ ਖਾਣਾ ਖੁਣਾ ਵਧੀਆ ਤਿਆਰ ਕਰਦੇ ਨੇ।
ਹਾਂਜੀ, ਅੱਛਾ ਅੱਛਾ।
ਔਰ ਮੇਰੀ ਵਾਈਫ ਨੇ, ਜਾਣੀ ਇਹਨਾਂ ਦੀ ਮੰਮਾ ਨੇ, ਉਹ ਵੀ ਰੋਟੀ ਪਾਣੀ ਉਹ ਬਣਾਉਂਦੇ, ਸਾਰਾ ਕੁਝ ਅਸੀਂ ਰਲ ਮਿਲ ਕੇ ਕਰਦੇ ਹਾਂ ਜੀ ਸਾਰੇ।
ਨਹੀਂ, ਬਿਲਕੁਲ ਵਧੀਆ, ਇੱਕ ਚੀਜ਼ ਇਹ ਵੀ ਹੁੰਦੀ ਹੈ ਨਾ, ਜਿਵੇਂ ਫਾਦਰ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ। ਇੱਕ ਫਾਦਰ ਨੂੰ ਇਹ ਵੀ ਹੁੰਦਾ ਕਿ ਮੇਰਾ ਬੱਚਾ ਜਲਦੀ ਸੈੱਟ ਹੋ ਜਾਏ, ਮੇਰੀ ਜ਼ਿੰਦਗੀ ਦੀ ਆ- ਇੱਕ ਇਹੀ ਇੱਛਾ ਹੁੰਦੀ ਹੈ ਵੀ ਬੱਚਾ ਸੈੱਟ ਹੋ ਜਾਏ, ਹਨਾ? ਤੁਹਾਨੂੰ ਹੁਣ
ਐਕਚੁਅਲੀ ਇਹ ਤਿੰਨ ਚਾਰ ਕੰਟਰੀਆਂ ਵੀ ਘੁੰਮਿਆ ਹੋਇਆ ਨਹੀਂ ਇਹ। ਹਾਂਜੀ, ਤਿੰਨ ਕੰਟਰੀਆਂ ਵੀ ਘੁੰਮ ਕੇ ਆਏ ਹੋਏ। ਹਾਂਜੀ।
ਬਾਈ ਨੇ।
ਹਾਂਜੀ ਹਾਂਜੀ। ਫਿਰ ਮੇਰਾ ਇਹਨਾਂ ਤੋਂ ਵੱਡਾ ਜਿਹੜਾ ਬੇਟਾ, ਉਹ ਕੈਨੇਡਾ, ਉਹ ਵੀ ਕਹਿੰਦਾ ਸੀ, ਕਹਿੰਦਾ ਆਪਣਾ ਕੰਮ ਕਰੋ, ਆਂਦਾ ਛੱਡ ਦੋ, ਆਂਦਾ ਜੌਬ ਜੂਬ ਛੱਡ ਦੋ। ਹਾਲਾਂਕਿ ਪ- ਜਾਣੀ ਕਿ ਆਪਣੇ ਸਟਾਰਬਕਸ ਤੁਹਾਨੂੰ ਪਤਾ ਹੀ ਸਿਰੇ ਦੀ ਕੰਪਨੀ, ਉਹਦੇ ਚ ਐਜ਼ ਏ ਮੈਨੇਜਰ ਸਨ ਜੌਬ ਕਰਦੇ। ਫਿਰ ਕਹਿੰਦੇ ਨੂੰ ਆਪਣਾ ਹੀ ਕੰਮ ਕਰਨਾ, ਮੈਂ ਠੀਕ ਆਪਣਾ ਕਰਨਾ।
ਬਿਲਕੁਲ, ਇਹ ਤੋਂ ਸ਼ੁਰੂ ਕਰਦੇ ਹਾਂ।
ਕੌਣ ਕਹਿੰਦਾ ਕਿ ਸਾਡੇ ਪੰਜਾਬ ਦਾ ਨੌਜਵਾਨ ਵਿਹਲਾ ਫਿਰਦਾ ਹੈ ਜਾਂ ਕੰਮ ਨਹੀਂ ਕਰ ਰਿਹਾ, ਜਾਂ ਕੌਣ ਕਹਿ ਰਿਹਾ ਕਿ ਅ, ਸਾਡੇ ਨੌਜਵਾਨ ਬਾਹਰ ਹੀ ਜਾ ਰਹੇ ਨੇ? ਪਰ ਹੁਣ ਦੀ ਜੋ ਤਸਵੀਰ ਮੈਂ ਤੁਹਾਨੂੰ ਦਿਖਾਵਾਂ ਕਿ ਸਾਡੇ ਨੌਜਵਾਨ ਮਿਹਨਤ ਕਰਕੇ ਕਾਮਯਾਬ ਵੀ ਹੋ ਰਹੇ ਨੇ। ਚਾਹੇ ਬੇਸ਼ੱਕ ਕਈਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਰੁਜ਼ਗਾਰ ਨਹੀਂ ਮਿਲ ਰਿਹਾ, ਪਰ ਹੁਣ ਆਪਣਾ ਕੰਮ ਚਲਾਉਣ ਲੱਗ ਪਏ ਨੇ। ਤਾਂ ਮੈਂ ਅ, ਪਿੱਛੇ ਤੁਹਾਨੂੰ ਤਸਵੀਰ, ਬੜੀ ਕਮਾਲ ਦੀ ਤਸਵੀਰ ਦਿਖਾਉਂਗੀ। ਇੱਕ ਨੌਜਵਾਨ ਵੀਰ ਨੇ, ਯੰਗ ਏਜ ਹੈ, ਇੱਕ ਸੋਹਣਾ ਸਰਦਾਰ ਮੁੰਡਾ ਜਿਹਨੇ ਸਟਾਲ ਲਗਾਈ ਹੋਈ ਹੈ ਖਾਣ ਪੀਣ ਦੀ। ਉਹ ਕਹਿੰਦੇ ਵੀ ਅ, ਜਿਵੇਂ ਕਹਿੰਦੇ ਆ ਵੀ ਕਿਚਨ ਤੋਂ ਜਿਹੜਾ ਹੈਗਾ ਕੰਮ ਬਿਜ਼ਨਸ 'ਚ ਤਬਦੀਲ ਹੋ ਗਿਆ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਕੁੜੀਆਂ ਨੂੰ ਕਿ ਤੁਸੀਂ ਅ, ਚੁੱਲ੍ਹਾ ਚੌਂਕਾ ਸਾਂਭੋ, ਕੰਮ ਦਾ ਸਾਂਭੋ, ਪਰ ਹੁਣ ਸਾਡੇ ਮੁੰਡੇ, ਉਹ ਨੌਜਵਾਨ ਵੀ ਉਸ ਕੰਮ ਦੇ ਵਿੱਚ ਕੋਈ ਵੀ ਸ਼ਰਮ ਨਹੀਂ ਕਰਦੇ। ਤੇ ਇਹ ਵੀਰ ਇੱਥੇ ਇਹਨਾਂ ਨੇ ਸਟਾਲ ਲਗਾਈ ਹੋਈ ਹੈਗੀ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਇੱਥੇ ਕਿਵੇਂ ਆਉਣਾ ਹੋਇਆ ਤੇ ਕਿਵੇਂ ਇਹਨਾਂ ਦੇ ਕੰਮ ਦੀ ਸ਼ੁਰੂਆਤ ਹੋਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਵਧੀਆ। ਮੈਂ ਦੇਖ ਰਹੀ ਸੀ ਨਾ, ਰੋਡ ਤੇ ਸੀ ਜਾ ਰਹੇ ਸੀਗੇ, ਮੈਨੂੰ ਬਹੁਤ ਸੋਹਣਾ ਲੱਗਿਆ ਵੀ ਤੁਸੀਂ ਅ, ਇੱਥੇ ਖੜੇ ਹੋਗੇ, ਇੱਕ ਯੰਗ ਸਰਦਾਰ ਮੁੰਡਾ ਹਨਾ ਐਡੀ ਮਿਹਨਤ ਕਰ ਰਿਹਾ ਹੈ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਅੱਛਾ ਅੱਛਾ।
ਹਾਂਜੀ।
ਬਾਈ, ਇਹ ਕਿਵੇਂ ਮਤਲਬ ਮਨ ਦੇ ਵਿੱਚ ਆਇਆ ਕਿ ਤੁਸੀਂ ਇਦਾਂ ਕਰਨਾ ਹੈ?
ਇਹ ਐਕਚੁਅਲੀ ਮੇਰਾ ਆਈਡੀਆ ਤਾਂ ਕਾਫੀ ਟਾਈਮ ਤੋਂ ਸੀ। ਇਹ ਜੋ ਇਹ ਚੀਜ਼ਾਂ ਮੈਂ ਖੁਦ ਐਕਚੁਅਲੀ ਨਾ ਉਹ ਫੇਸ ਕੀਤੀਆਂ ਨੇ ਜਦੋਂ ਮੈਂ ਜੌਬ ਕਰਦਾ ਸੀ।
ਅੱਛਾ ਜੀ।
ਮਤਲਬ ਖਾਣ ਪੀਣ ਤੋਂ ਨਾ ਬੜੀ ਪਰੇਸ਼ਾਨੀ ਆਉਂਦੀ ਸੀ, ਢਾਬੇ ਵਗੈਰਾ ਤੋਂ ਮੈਂ ਵੀ ਮੇਰਾ ਪੇਟ ਖਰਾਬ ਵਗੈਰਾ ਹੋ ਜਾਂਦਾ ਸੀ।
ਅੱਛਾ ਅੱਛਾ। ਹਾਂ। ਅੱਛਾ।
ਤੇ ਉਹ ਬਸ ਉੱਥੇ ਬੈਠੇ ਬੈਠੇ ਮੇਰੇ ਦਿਮਾਗ ਦੇ ਵਿੱਚ ਆਇਆ ਸੀ ਉਹ ਚੀਜ਼, ਤੇ ਫਿਰ ਅਸੀਂ ਮਤਲਬ ਹੁਣ ਦੋ ਮੰਥ ਸਾਨੂੰ ਹੋ ਜਾਣਗੇ ਕੰਪਲੀਟ ਕਰਤੇ, ਉਹਦੇ ਵਿੱਚ ਕੀਤਾ ਸੀ ਅਸੀਂ ਗੁਰਪੁਰਬ 'ਤੇ।
ਹੂੰ ਹੂੰ।
ਤੇ ਬਹੁਤ ਵਧੀਆ, ਲੋਕ ਬਹੁਤ ਪਿਆਰ ਕਰ ਰਹੇ ਨੇ ਜੀ, ਬੜਾ ਅੱਛਾ ਲੱਗ ਰਿਹਾ।
ਅੱਛਾ ਅੱਛਾ। ਹੂੰ ਹੂੰ। ਹੂੰ।
ਤੇ ਹਾਂਜੀ,
ਪਹਿਲਾਂ ਅ, ਕਿੱਥੇ ਜੌਬ ਕਰਦੇ ਸੀ ਤੁਸੀਂ?
ਮੈਂ ਸਟਾਰਬਕਸ ਸੀ ਜੀ, Tata Starbucks as a manager.
ਅੱਛਾ ਅੱਛਾ। ਅੱਛਾ ਜੀ।
ਹਾਂਜੀ, ਬਰਨਾਲੇ।
ਮਤਲਬ ਜੇ ਆਪਾਂ ਕਹੀਏ ਕਿ ਆਪਣਾ ਕੰਮ ਹੋਵੇ, ਆਪਣਾ ਕੰਮ ਤੇ ਜੌਬ ਜਿਹੜੀ ਹੁੰਦੀ ਹੈ, ਉਹਦੇ ਤੋਂ ਕੀ ਜ਼ਿਆਦਾ ਬੈਨੀਫਿਟ ਕੀ ਹੈ, ਜ਼ਿਆਦਾ ਵਧੀਆ ਕੀ ਹੈ?
ਨਮਕ ਦਿਓ। ਇੱਥੇ ਬਿਲਕੁਲ ਜੀ ਤੁਹਾਡੇ ਸਾਹਮਣੇ ਆ, ਦੇਖੋ ਮੈਂ ਹੱਸ ਰਿਹਾ ਤੇ ਲੋਕ ਬਹੁਤ ਪਿਆਰ ਕਰਦੇ ਨੇ ਤੇ ਬਹੁਤ ਚੰਗਾ ਲੱਗਦਾ ਜਦੋਂ ਕੋਈ ਐਪਰੀਸ਼ੀਏਟ ਕਰਦਾ।
ਹਾਂ, ਹੈ ਨਾ? ਹਾਂ।
ਤੇ ਮੈਂ ਮਤਲਬ ਮੈਂ ਸਾਰਿਆਂ ਨੂੰ ਹੁਣ ਮੈਂ ਜੋ ਪਹਿਲਾਂ, ਕਿਉਂਕਿ ਮੈਨੂੰ ਵੀ ਇੱਦਾਂ ਹੀ ਲੱਗਦਾ ਸੀ, ਬੜੀ ਹੈਜੀਟੇਸ਼ਨ ਹੋਈ ਇੱਕ ਦੋ ਦਿਨ ਮੈਨੂੰ।
ਹੂੰ। ਸ਼ਾਈ ਜਿਹਾ ਫੀਲ ਹੋਇਆ ਹੋਣਾ ਨਾ?
ਹਾਂ ਹਾਂ ਬਿਲਕੁਲ ਹੋਇਆ, ਐਗਜ਼ੈਕਟ ਬਿਲਕੁਲ ਇੱਦਾਂ ਹੀ ਹੋਇਆ। ਤੇ ਹੁਣ ਮਤਲਬ ਮੈਨੂੰ ਜਿੱਦਾਂ ਪਬਲਿਕ ਆਉਂਦੀ ਹੈ, ਮੈਨੂੰ ਬਹੁਤ ਪਿਆਰ ਕਰਦੇ ਨੇ, ਕੋਈ ਪੁੱਤਰ ਪੁੱਤਰ ਕਹਿ ਕੇ, ਕੋਈ ਬੇਟਾ ਕਹਿ ਕੇ ਗੱਲ ਕਰਦਾ, ਬਹੁਤ ਚੰਗਾ ਲੱਗਦਾ।
ਹਾਂ।
ਮੈਂ ਤਾਂ ਹਲੇ ਮੇਰੇ ਕੋਲ ਵੈਸੇ ਵੀ ਆਫ ਕੈਮਰਾ ਵੀ ਮੇਰੇ ਕੋਲ ਬਹੁਤ ਲੋਕ ਆਉਂਦੇ ਨੇ, ਫੋਨ ਕਾਲਸ ਆਉਂਦੀਆਂ ਨੇ।
ਹੂੰ। ਅੱਛਾ।
ਮੈਂ ਤਾਂ ਸਭ ਨੂੰ ਇਹੀ ਕਹਿਣਾ, ਚਾਹੇ ਛੋਟਾ ਕਰੋ, ਆਪਣਾ ਕੰਮ ਕਰੋ, ਬਹੁਤ ਮਜ਼ਾ ਆਉਂਦਾ ਤੇ ਬਿਲਕੁਲ ਸਟ੍ਰੈਸ ਫਰੀ ਲਾਈਫ ਹੈ ਤੇ ਬਹੁਤ ਚੰਗਾ ਲੱਗੂਗਾ।
ਹੂੰ। ਹੂੰ। ਹਾਂ, ਬਟ ਇਹ ਹੈ ਕਿ ਮਤਲਬ ਜਦੋਂ ਬਿਜ਼ਨਸ ਕਰਨਾ ਹੁੰਦਾ ਨਾ, ਤਾਂ ਫਿਰ ਬੰਦਾ ਬਿਜ਼ੀ ਉਸ ਦੇ ਵਿੱਚ ਹੋ ਜਾਂਦਾ ਪੂਰੇ, ਤੁਸੀਂ ਆਪਣਾ ਟਾਈਮ ਸਾਰਾ ਹੀ ਇਹਨੂੰ ਦਿੰਦੇ ਹੋਗੇ, ਹਨਾ?
ਹਾਂਜੀ ਹਾਂਜੀ ਬਿਲਕੁਲ।
ਐਂਡ ਤੁਸੀਂ ਫਿਰ ਇਹ ਸਾਰਾ ਪ੍ਰਿਪੇਅਰ ਕਿਵੇਂ ਕਰਦੇ ਹੋ? ਆਪ ਕਰਦੇ ਹੋ ਜਾਂ ਕੋਈ ਫੈਮਿਲੀ 'ਚ ਤੁਹਾਡੇ ਮਦਦ ਕਰਦਾ ਤੁਹਾਡੀ?
ਹਾਂ, ਫੈਮਿਲੀ ਦੇ ਵਿੱਚ ਕਰਦਾ, ਮੇਰੇ ਵਾਈਫ ਨੇ ਤੇ ਹਾਂਜੀ ਹਾਂਜੀ ਉਹ ਵੀ ਬਿਲਕੁਲ ਸਾਰਾ, ਮੰਮਾ ਨੇ ਮੇਰੇ ਪੂਰਾ ਉਹ ਫੁੱਲ ਸਪੋਰਟ ਕਰਦੇ ਨੇ ਨਾਲ।
ਅੱਛਾ। ਹੂੰ। ਹੂੰ।
ਤੇ ਸਵੇਰੇ ਪੰਜ ਵਜੇ ਤੋਂ ਹੋਣੇ ਆ ਅਸੀਂ ਸਟਾਰਟ ਤੇ ਅੱਠ ਟਿਲ ਫਾਈਵ ਮਤਲਬ ਸ਼ਾਮ ਤੱਕ, ਤੇ ਕੰਟੀਨਿਊ ਹੀ ਰਹਿੰਦਾ ਬਾਰਾਂ ਘੰਟੇ ਉਹ।
ਸਵੇਰੇ ਪੰਜ ਵਜੇ ਕਰ ਲੈਂਦੇ।
ਫਿਰ ਉਸ ਤੋਂ ਬਾਅਦ ਹੋਰ ਵੀ ਕੰਮ ਕਾਰ ਬਹੁਤ ਹੁੰਦੇ ਨੇ।
ਹੂੰ। ਹੂੰ।
ਹਾਂਜੀ ਹਾਂਜੀ।
ਤੇ ਫਿਰ ਅ, ਜਿਵੇਂ ਮੰਨ ਲਓ ਆਪਣਾ ਫੈਮਿਲੀ ਲਈ ਟਾਈਮ ਕਿਵੇਂ ਨਿਕਲਦਾ ਜਾਂ ਫਿਰ ਨਿਕਲਦਾ ਹੀ ਨਹੀਂ ਕਦੇ? ਆਪਣਾ ਵੀ ਤਾਂ ਦਿਲ ਕਰਦਾ ਨਾ ਵੀ ਘੁੰਮਣ ਫਿਰਨ ਜਾਈਏ ਜਾਂ
ਨਹੀਂ, ਅਸੀਂ ਜ਼ਰੂਰ ਜਾਂਦੇ ਹਾਂ। ਸਾਡਾ ਅ, ਕਦੇ ਵੀ ਚਲੋ ਕਦੇ ਇੱਕ ਅੱਧਾ ਦਿਨ ਅਸੀਂ ਛੁੱਟੀ ਲੈ ਲੈਂਦੇ ਹਾਂ ਪੰਦਰਾਂ ਵੀਹ ਦਿਨ ਬਾਅਦ ਜਾਂ ਮਹੀਨੇ 'ਚ ਇੱਕ ਅੱਧੀ ਵਾਰ, ਤਾਂ ਥੋੜ੍ਹਾ ਬਹੁਤਾ ਆਊਟਿੰਗ 'ਚ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਸਾਰੀ ਫੈਮਿਲੀ ਇਕੱਠੀ ਹੋ ਕੇ। ਤੇ ਵੈਸੇ ਅਸੀਂ ਰਹਿੰਦੇ ਹੀ ਘਰ ਦੇ ਵਿੱਚ ਇਕੱਠੇ ਹਾਂ, ਇਕੱਠੇ ਮੇਕਿੰਗ ਕਰਦੇ ਹਾਂ ਤੇ ਬਹੁਤ ਚੰਗਾ ਲੱਗਦਾ ਹੈ, ਬਸ ਟਾਈਮ ਬਹੁਤ ਵਧੀਆ ਲੰਘ ਰਿਹਾ ਜੀ। ਹਾਂਜੀ ਹਾਂਜੀ।
ਨਹੀਂ, ਪਹਿਲਾਂ ਨਾ ਮੁੰਡੇ ਵੀਰੇ ਸੰਗਦੇ ਹੁੰਦੇ ਸੀਗੇ, ਉਹ ਕਹਿੰਦੇ ਸੀਗੇ ਵੀ ਅ, ਵੀ ਕਿੱਦਾਂ ਅਸੀਂ ਹੁਣ ਕੰਮ ਕਰਾਂਗੇ, ਅਸੀਂ ਰੋਟੀ ਬਣਾਵਾਂਗੇ, ਇਹ ਤਾਂ ਕੁੜੀਆਂ ਦਾ ਕੰਮ ਹੈ। ਬਟ ਹੁਣ ਜਿਵੇਂ ਸਾਡੇ ਨੌਜਵਾਨ ਮੁੰਡੇ ਕਰ ਰਹੇ ਆ, ਤੁਸੀਂ ਹੋਰਾਂ ਨੂੰ ਵੀ ਬਾਕੀਆਂ ਨੂੰ ਦੇਖਦੇ ਹੋਵੋਗੇ, ਤੁਸੀਂ ਪਰਸਨਲੀ ਕਰ ਰਹੇ ਹੋ, ਕਿੰਨਾ ਕੁ ਵਧੀਆ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਦਾ। ਮੈਂ ਇਸ ਤੋਂ ਪਹਿਲਾਂ ਆਪਣਾ ਵੀਰਾ ਇੱਧਰ ਵੀ ਹੈਗੇ ਨੇ ਅਰਬਨ ਸ਼ਾਇਦ ਤੁਸੀਂ ਐਡਵੋਕੇਟ ਸਿੰਘ ਹੈ ਬਾਈ, ਤੇ ਉਹਨਾਂ ਕੋਲ ਹੀ ਮੈਂ ਕੰਮ ਓਪਨ ਕਰਨ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਕੋਲ ਮੈਂ ਗਿਆ ਸੀ, ਤਾਂ ਉਹਨਾਂ ਨੇ ਵੀ ਇਹੀ ਸਲਾਹ ਕੀਤੀ ਸੀ ਵੀ ਕਿਸੇ ਤੋਂ ਆਪਾਂ ਕੀ ਲੈਣਾ, ਤੁਸੀਂ ਆਪਣਾ ਕਰੋ, ਆਪਣਾ ਕਿਰਤ ਕਰੋ ਤੇ ਆਪਣਾ ਵਧੀਆ ਖਾਓ ਪੀਓ। ਤੇ ਪਹਿਲਾਂ ਮੈਨੂੰ ਵੀ ਬਹੁਤ ਹੋਇਆ ਸੀ ਸਟਾਰਟਿੰਗ ਦੇ ਵਿੱਚ, ਫਸਟ ਡੇ ਸੈਕਿੰਡ ਡੇ ਮੈਨੂੰ ਵੀ ਥੋੜਾ ਹੈਜ਼ੀਟੇਸ਼ਨ ਹੋਈ। ਉਸ ਤੋਂ ਬਾਅਦ ਜਦੋਂ ਲੋਕ ਆਏ ਗਏ, ਲੋਕ ਵਧੀਆ ਲੋਕਾਂ ਨੂੰ ਲੱਗਿਆ, ਤੇ ਹੁਣ ਬਿਲਕੁਲ ਵੀ ਨਹੀਂ ਹੈਗੀ। ਹੁਣ ਮੈਂ ਬਿਲਕੁਲ ਇਕੱਲਾ ਹਾਂ, ਇਕੱਲਾ ਬਸ ਕੰਮ ਦੇ ਵਿੱਚ ਰੁੱਝੇ ਰਹਿੰਦੇ ਆ ਜੀ ਤੇ ਬਸ ਲੋਕਾਂ ਦੀ ਸੇਵਾ ਕਰੀ ਜਾ ਰਹੇ ਆ ਜੀ। ਹਾਂਜੀ।
ਨਹੀਂ, ਮਤਲਬ ਮੈਂ ਜਿਵੇਂ ਦੇਖਿਆ ਨਾ, ਤੁਸੀਂ ਲੈ ਕੇ ਵੀ ਕਾਰ ਤੇ ਆਉਂਦੇ ਹੋ ਸਾਰਾ
ਸਾ- ਸਾਰਾ ਸਮਾਨ ਘਰ ਚ ਆਉਂਦਾ ਜੀ। ਪਹਿਲਾਂ ਸਮਾਨ ਹੀ ਮੇਰੇ ਤੋਂ ਐਡਜਸਟ ਨਹੀਂ ਸੀ ਹੁੰਦਾ ਸਟਾਰਟਿੰਗ ਦੇ ਵਿੱਚ, ਹੁਣ ਤੁਸੀਂ ਦੇਖ ਲਓ ਸਾਰਾ ਸੈਟਅਪ ਇੱਕੋ ਕਾਰ 'ਚ ਇੱਕੋ ਗੇੜੇ 'ਚ ਲੈ ਆਉਂਦਾ ਮੈਂ। ਹਾਂਜੀ ਹਾਂਜੀ।
ਆਉਂਦੇ ਕਿੱਥੋਂ ਤੁਸੀਂ?
ਮੈਂ ਲੋਕਲ ਪਟਿਆਲੇ ਤੋਂ ਹੀ ਹਾਂ ਜੀ।
ਅੱਛਾ ਅੱਛਾ।
ਹਾਂ, ਨੀਅਰ ਬਾਈ ਘਰ ਹੈ ਜੀ ਮੇਰਾ।
ਹਾਂਜੀ। ਪਟਿਆਲੇ ਦੇ ਮੁੰਡੇ ਵੈਸੇ ਹੈ ਤਾਂ ਕਮਾਲ ਹੀ ਨੇ, ਹਨਾ?
ਬਿਲਕੁਲ ਬਿਲਕੁਲ ਜੀ।
ਹਰ ਕੰਮ 'ਚ ਕਮਾਲ ਹੀ ਕਰਦੇ।
ਹਾਂਜੀ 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 ਬਿਲਕੁਲ।
ਕੁਕਿੰਗ ਕਿਵੇਂ ਕਰ ਲੈਂਦੇ ਹੋ, ਬਣਾਉਣਾ ਆਉਂਦਾ ਤੁਹਾਨੂੰ ਆਪ ਹੀ?
ਕੁਕਿੰਗ ਦਾ ਕੌਣ ਦੱਸਦਾ ਜੀ, ਮੈਂ ਕੁਕਿੰਗ ਮੈਂ ਗਿਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਮਸਕਟ।
ਅੱਛਾ ਜੀ।
ਹਾਂ, ਓਮਾਨ, ਤੇ ਆ ਕਾਫੀ ਲਾਈਨ 'ਚ ਗਿਆ ਸੀ ਮੈਂ, ਤੇ ਉਹ ਦੋ ਸਾਲ ਦਾ ਕੰਟਰੈਕਟ ਸੀ ਮੇਰਾ। ਉਸ ਤੋਂ ਪਹਿਲਾਂ ਮੈਨੂੰ ਚਾਹ ਤੱਕ ਨਹੀਂ ਬਣਾਉਣੀ ਆਉਂਦੀ ਸੀ। ਫਿਰ ਉੱਥੇ ਜਾ ਕੇ ਮੈਨੂੰ ਐ ਕੁਕਿੰਗ ਨਾਲ ਬਹੁਤ ਪਿਆਰ ਹੋ ਗਿਆ ਸੀ ਮੈਨੂੰ। ਐਕਚੁਅਲੀ ਮੇਰੀ ਲਾਈਨ ਵੀ ਰੈਸਟੋਰੈਂਟ ਲਾਈਨ ਹੈ ਸ਼ੁਰੂ ਤੋਂ, ਤੇ ਉਹਦੇ ਕਰਕੇ ਫਿਰ ਮੈਨੂੰ ਮੇਕਿੰਗ ਕੁਕਿੰਗ ਦਾ ਸੀ, ਤੇ ਆ ਹੁਣ ਬਸ ਇੱਧਰ ਹੋ ਗਏ ਆ, ਤੇ ਹੌਲੀ ਹੌਲੀ ਮਤਲਬ ਜੋ ਗਲਤੀਆਂ ਨੇ ਕਸਟਮਰ ਦੇ ਫੀਡਬੈਕ ਆਉਂਦੇ ਨੇ ਉਹਨੂੰ ਸੁਧਾਰ ਕਰ ਰਹੇ ਆ ਬਸ। ਹਾਂਜੀ ਹਾਂਜੀ।
ਅੱਛਾ, ਮਤਲਬ ਅ, ਜੇ ਆਪਾਂ ਬਿਜ਼ਨਸ ਦੀ ਗੱਲ ਕਰੀਏ, ਤੁਹਾਡੀ ਅ, ਕਮਾਈ ਹੋ ਜਾਂਦੀ ਹੈ ਵਧੀਆ, ਅਰਨ ਕਰ ਲੈਂਦੇ ਹੋ ਉਹਦੇ ਤੋਂ? ਜੇ ਨੌਕਰੀ ਤੋਂ ਇਹਨੂੰ ਕੰਪੇਅਰ ਕਰੀਏ ਤਾਂ ਅਰਨਿੰਗ ਅੱਛੀ ਹੁੰਦੀ ਹੈ ਉਹਦੇ ਨਾਲ?
ਹਾਂ, ਮੈਂ ਦੱਸੂਗਾ ਇਹ ਚੀਜ਼। ਮੈਂ ਹਲੇ ਐਕਚੁਅਲੀ ਮੈਂ ਖੁਦ ਐਕਸਪੀਰੀਅੰਸ ਕਰ ਰਿਹਾ, ਮੈਨੂੰ ਦੋ ਮੰਥ ਹੀ ਹੋਏ ਆ ਹਲੇ ਮੇਰੇ ਕੋਲ। ਹਲੇ ਮੇਰਾ ਜਿੱਦਾਂ ਆਪਾਂ ਕਹਿ ਦਈਏ ਹਜੇ ਮੇਰੀ ਆਈ ਚਲਾਈ ਚੱਲ ਰਹੀ ਹੈ, ਮਤਲਬ ਹਨਾ ਇਨਵੈਸਟਮੈਂਟ ਹੀ ਹੋ ਰਹੀ ਹੈ ਹਜੇ, ਤੇ ਨੈਕਸਟ ਟਾਈਮ ਤੁਸੀਂ ਆਓਗੇ ਤੁਹਾਨੂੰ ਮੈਂ ਦੱਸੂਗਾ ਬਹੁਤ ਡਿਟੇਲ ਦੇ ਵਿੱਚ।
ਖਰਚਾ ਨਿਕਲ ਜਾਂਦਾ। ਅੱਛਾ ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਫਾਈਨਲੀ ਅਸੀਂ ਅਗਲੀ ਵਾਰ ਵੀ ਮਿਲਾਂਗੇ। ਬਟ ਇੱਕ ਤੁਸੀਂ ਇੱਕ ਮੋਟੀਵੇਸ਼ਨ ਲੈ ਕੇ ਆਏ ਹੋ, ਚੰਗਾ ਲੱਗਦਾ ਤੁਹਾਨੂੰ ਵੇਖ ਕੇ, ਹੋਰ ਨੌਜਵਾਨ ਵੀ ਇਹ ਸਿੱਖਣਗੇ, ਕਿਉਂਕਿ ਬੇਸਿਕਲੀ ਸਾਡੇ ਪੰਜਾਬ 'ਚ ਕੀ ਉਹ ਕਹਿੰਦੇ ਕਿ ਰੁਜ਼ਗਾਰ ਨਹੀਂ ਮਿਲ ਰਿਹਾ, ਨੌਕਰੀਆਂ ਨਹੀਂ ਮਿਲ ਰਹੀਆਂ, ਸਾਡੇ ਮੁੰਡੇ ਬਾਹਰ ਜਾ ਰਹੇ ਆ।
ਇਹ ਵਹਿਮ ਮੇਰੇ ਮੇਰੇ ਦਿਮਾਗ 'ਚ ਵੀ ਸੀ ਜਦੋਂ ਪਹਿਲਾਂ ਮੈਨੂੰ ਵੀ ਆਇਆ, ਮੈਂ ਕਿਉਂਕਿ ਜੌਬ ਦੇ ਵਿੱਚ ਇੰਨਾ ਰੁੱਝੇ ਰਹਿੰਦੇ ਸੀ ਨੌ ਦਸ ਘੰਟੇ, ਉਸ ਤੋਂ ਬਾਅਦ ਫਿਰ ਆਪਣੀ ਥੋੜਾ ਬਹੁਤਾ ਦੇਖਣਾ ਪੈਂਦਾ ਸੀ। ਮੇਰੇ ਵੀ ਪਹਿਲਾਂ ਇਦਾਂ ਮਾਈਂਡਸੈਟ ਸੀ ਵੀ ਕੰਮ ਨਹੀਂ, ਕੰਮ ਆਪਾਂ ਕਰਦੇ ਨਹੀਂ ਹੈਗੇ, ਕੰਮ ਹਜ਼ਾਰ ਹੈ। ਹੁਣ ਵੀ ਮੇਰੇ ਕੋਲ ਬਹੁਤ ਛੱਤੀ ਸੌ ਆਈਡੀਆ, ਬਟ ਉਹ ਹੈ ਮੈਂ ਹੁਣ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਐਗਜ਼ੀਕਿਊਟ ਕਰਨਾ, ਹਾਂ।
ਉਹਨੂੰ ਐਗਜ਼ੀਕਿਊਟ ਕਰਨਾ ਪੈਂਦਾ।
ਤੇ ਉਹ ਚੀਜ਼ ਹੈ ਕ- ਕਰਨ ਵਾਸਤੇ ਬਹੁਤ ਕੁਝ ਹੈ ਜੀ, ਬੰਦਾ ਦਾ ਮਤਲਬ ਕਰਨ ਵਾਲਾ ਹੋਣਾ ਚਾਹੀਦਾ। ਪਤਾ ਕੀ ਦਿੱਕਤ ਹੁੰਦੀ ਹੈ, ਉਹ ਮਤਲਬ ਹੁਣ ਬੰਦਾ ਨਹੀਂ ਦੱਸਦਾ ਹੁੰਦਾ ਆਪਾਂ, ਮਤਲਬ ਇਹ ਕਹਿ ਜਾਂਦਾ ਨਾ, ਮਤਲਬ ਇਸ ਇਸ ਜਗ੍ਹਾ ਜਿੱਥੇ ਮੈਂ ਖੜਾ ਇੱਥੇ ਖੜਨਾ ਵੀ ਬਹੁਤ ਔਖਾ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਲੋਕ ਨਹੀਂ ਸ਼ਰਮ ਦੇ ਮਾਰੇ ਖੜਦੇ ਹੈਗੇ।
ਨਹੀਂ ਕਰਦੇ ਨੇ ਆਪਣੇ ਥੋੜਾ ਜਿਹਾ ਹਜੇ ਵੀ ਫੀਲ ਕਰਾਉਂਦੇ ਆ ਇਹ ਚੀਜ਼।
ਹਾਂ, ਕਰਾਉਂਦੇ ਨੇ, ਹਾਂ ਬਿਲਕੁਲ ਐਗਜ਼ੈਕਟਲੀ ਉਹੀ ਗੱਲ ਹੈ। ਜਿੱਦਾਂ ਕੋਈ ਫੈਮਿਲੀ ਹੋ ਗਿਆ ਜਾਂ ਕਿਸੇ ਰਿਲੇਟਿਵ ਹੋ ਗਏ ਜਾਂ ਬੰਦਾ ਕੋਈ ਐਦਾਂ ਕਰਦਾ, ਤੇ ਇੱਕ ਸੈਕਿੰਡ, ਮੈਂ ਇੱਕ ਆਰਡਰ ਕਰਦਾ। ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਕੰਮ ਵੀ ਕੰਟੀਨਿਊ ਰੱਖੋ, ਅਸੀਂ ਤੁਹਾਨੂੰ ਡਿਸਟਰਬ ਨਹੀਂ ਕਰਾਂਗੇ ਕੰਮ ਦੇ ਵਿੱਚ, ਨਾਲੇ ਦਿਖਾਵਾਂਗੇ ਵੀ ਬਾਈ ਕਿਵੇਂ ਕਰਦੇ ਨੇ। ਅੱਛਾ, ਇਹ ਚੌਲ ਨੇ, ਘਰ ਦੇ ਚੌਲ ਹੈ?
ਹਾਂ ਹਾਂ ਬਿਲਕੁਲ, ਬਾਸਮਤੀ ਰਾਈਸ।
ਅੱਛਾ ਅੱਛਾ, ਹੋਰ ਕੀ ਕੀ ਰੱਖਿਆ ਹੋਇਆ ਹੈਗਾ?
ਸਾਡੇ ਕੋਲ ਹੁੰਦੇ ਨੇ ਕਾਲੇ ਚਣੇ ਹੁੰਦੇ ਨੇ, ਕੜੀ ਹੁੰਦੀ ਹੈ, ਰਾਜਮਾ ਹੁੰਦੀ ਹੈ, ਰਾਈਸ ਹੁੰਦੇ ਨੇ, ਸਾਗ ਨਾਲ ਮੱਕੀ ਦੀ ਰੋਟੀ ਹੁੰਦੀ ਹੈ ਜੀ।
ਅੱਛਾ, ਸਿਆਲਾਂ 'ਚ ਰੱਖਦੇ ਹੋ ਕੱਲੀ?
ਹਾਂ ਸਾ- ਹਾਂਜੀ।
ਨਹੀਂ, ਵੈਸੇ ਸਾਗ ਬਣਾਉਣਾ ਬਹੁਤ ਔਖਾ ਹੈ, ਸਮਾਂ ਬਹੁਤ ਲੱਗ ਜਾਂਦਾ ਉਹਦੇ ਤੇ।
ਸਾ- ਹਾਂ ਬਿਲਕੁਲ, ਸਾਗ ਅਸੀਂ ਬਿਲਕੁਲ ਦੇਸੀ ਸਟਾਈਲ ਬਣਾਉਂਦੇ ਹਾਂ ਚੁੱਲ੍ਹੇ ਤੇ, ਬਾਕੀ ਕੁਝ ਮੈਂ ਬਾਕੀ ਗੈਸ ਤੇ ਬਣਾਉਣਾ।
ਤੁਸੀਂ ਆਏ ਹੋ ਜੀ, ਕਿਵੇਂ ਲੱਗਦਾ ਤੁਹਾਨੂੰ?
ਠੀਕ ਹੈ ਜੀ, ਮੈਂ ਇਹਨਾਂ ਦਾ ਫਾਦਰ ਹੀ ਹਾਂ ਜੀ।
ਅੱਛਾ, ਕੀ ਬਾਤ ਹੈ, ਫਿਰ ਤਾਂ ਬਹੁਤ ਚੰਗੀ ਮੁਲਾਕਾਤ ਹੈ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅ, ਬੇਟੇ ਦੀ ਸਪੋਰਟ ਲਈ ਆਏ ਹੋਏ ਹੋ ਜੀ ਨਾਲ?
ਫੁੱਲ ਸਪੋਰਟ ਹੈ ਜੀ, ਕਿਉਂਕਿ ਬੱਚਿਆਂ ਤੋਂ ਵੱਧ ਸਪੋਰਟ ਕਿਹਦੀ ਕਰਨੀ?
ਮੈਨੂੰ ਲੱਗਦਾ ਸਰ ਖੁਸ਼ ਬਹੁਤ ਨੇਗੇ ਹਨਾ, ਬਹੁਤ ਤੁਹਾਨੂੰ ਅ, ਵਧੀਆ ਲੱਗ ਰਿਹਾ ਹੈ।
ਸਾਰੇ ਘਰ ਹਾਂਜੀ, ਵਧੀਆ।
ਅੱਛਾ ਅੱਛਾ, ਵੀ ਜਦੋਂ ਤੋਂ ਆਈਡੀਆ ਸੀਗਾ, ਜਦੋਂ ਦਿੱਤਾ ਬਾਈ ਨੇ ਤੁਹਾਨੂੰ ਦਿੱਤਾ ਸੀਗਾ ਆਈਡੀਆ, ਤੁਸੀਂ ਉਹਨਾਂ ਨੂੰ ਕਿਹਾ ਸੀ? ਪੁਸ਼ ਅਪ ਤਾਂ ਕਰਦੇ ਹੁੰਦੇ ਨਾ ਵੀ ਘਰਦਿਆਂ ਨੂੰ ਪੁੱਛਣਾ ਪੈਂਦਾ ਹੁੰਦਾ।
ਨਾ, ਇਹ ਕਹਿ ਰਹੇ ਸੀ ਕੰਮ ਕਰਨਾ, ਮੈਂ ਕਿਹਾ ਜੋ ਤੁਹਾਨੂੰ ਵਧੀਆ ਲੱਗਦਾ ਕਰੋ ਜੀ।
ਹੈ।
ਹਾਂਜੀ, ਮੈਂ ਕਿਹਾ ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਕਰੋ। ਇਹ ਕਹਿੰਦੇ ਸਾਡਾ ਆਈਡੀਆ ਨਾਲ ਇਹਨੂੰ- ਇਹਨਾਂ ਦੀ ਇਹਨਾਂ ਦੀ ਵਾਈਫ ਹੈ ਨਾ, ਮੇਰੀ ਨੂੰਹ ਹੈ ਜਿਹੜੀ, ਉਹ ਵਧੀਆ ਫੁੱਲ ਵਧੀਆ ਵੀ ਖਾਣਾ ਖੁਣਾ ਵਧੀਆ ਤਿਆਰ ਕਰ ਲੈਂਦੇ ਨੇ।
ਹਾਂਜੀ, ਅੱਛਾ ਅੱਛਾ।
ਔਰ ਮੇਰੀ ਵਾਈਫ ਨੇ, ਜਾਣੀ ਇਹਨਾਂ ਦੀ ਮੰਮ- ਮੰਮਾ ਨੇ, ਉਹ ਵੀ ਰੋਟੀ ਪਾਣੀ ਉਹ ਬਣਾਉਂਦੇ ਸਾਰਾ ਕੁਝ ਅਸੀਂ ਰਲ ਮਿਲ ਕੇ ਕਰਦੇ ਹਾਂ ਜੀ ਸਾਰੇ।
ਹਾਂ, ਨਹੀਂ, ਬਿਲਕੁਲ ਵਧੀਆ, ਪਿਆਰ ਨਾਲ ਸਭ ਕਰਦੇ ਆ।
ਹਾਂਜੀ।
ਨਹੀਂ, ਮੈਨੂੰ ਅਹ, ਵੀ ਹੁਣ ਇੱਕ ਹੀ ਚੀਜ਼ ਇਹ ਵੀ ਹੁੰਦੀ ਹੈ ਨਾ, ਜਿਵੇਂ ਫਾਦਰ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ। ਇੱਕ ਫਾਦਰ ਨੂੰ ਇਹ ਵੀ ਹੁੰਦਾ ਕਿ ਮੇਰਾ ਬੱਚਾ ਜਲਦੀ ਸੈੱਟ ਹੋ ਜੇ, ਮੇਰੀ ਜ਼ਿੰਦਗੀ ਦੀ ਆ- ਇੱਕ ਇਹੀ ਇੱਛਾ ਹੁੰਦੀ ਹੈ ਵੀ ਬੱਚਾ ਸੈੱਟ ਹੋ ਜੇ, ਹਨਾ। ਤੁਹਾਨੂੰ ਹੁਣ
ਐਕਚੁਅਲੀ ਇਹ ਤਿੰਨ ਚਾਰ ਕੰਟਰੀਆਂ ਵੀ ਘੁੰਮਿਆ ਹੋਇਆ ਨਹੀਂ ਹੈ। ਹਾਂਜੀ, ਤਿੰਨ ਕੰਟਰੀਆਂ ਵੀ ਘੁੰਮ ਕੇ ਆਏ ਹੋਏ ਨੇ।
ਹਾਂ, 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 ਦੱਸਿਆ ਮੈਨੂੰ ਬਾਈ ਨੇ।
ਹਾਂਜੀ ਹਾਂਜੀ ਹਾਂਜੀ। ਫਿਰ ਮੇਰਾ ਇਹ ਤੋਂ ਵੱਡਾ ਜਿਹੜਾ ਬੇਟਾ, ਉਹ ਕੈਨੇਡਾ, ਉਹ ਵੀ ਕਹਿੰਦਾ ਸੀ, ਕਹਿੰਦਾ ਆਪਣਾ ਕੰਮ ਕਰੋ, ਆਂਦਾ ਛੱਡ ਦੋ, ਆਂਦਾ ਜੌਬ ਜੂਬ ਵੀ ਛੱਡ ਦੋ।
ਹਾਂਜੀ।
ਹਾਲਾਂਕਿ ਪ- ਜਾਣੀ ਕਿ ਆਪਣੇ ਸਟਾਰਬਕਸ ਤੁਹਾਨੂੰ ਪਤਾ ਹੀ ਸਿਰੇ ਦੀ ਕੰਪਨੀ, ਉਹਦੇ ਚ ਐਜ਼ ਏ ਮੈਨੇਜਰ ਸਨ ਜੌਬ ਕਰਦੇ।
ਹਾਂ, ਨਹੀਂ।
ਫਿਰ ਕਹਿੰਦੇ ਨੂੰ ਆਪਣਾ ਹੀ ਕੰਮ ਕਰਨਾ, ਮੈਂ ਠੀਕ ਆਪਣਾ ਕਰ।
ਨਹੀਂ, ਬਿਲਕੁਲ ਬਿਲਕੁਲ, ਜੇ ਆਪਾਂ ਕਹੀਏ ਵੀ ਜੌਬ ਵੀ ਮਤਲਬ ਹੈਵੀ ਰੈਂਕ, ਵੱਡਾ ਰੈਂਕ ਵੀ ਜੇ ਮਿਲ ਜੇ ਹਨਾ, ਤੇ ਇਹ ਵੀ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ ਹਾਂ।
ਇਹਦੇ ਵਿੱਚ ਆਏ ਆ ਵੀ ਮਿਹਨਤ ਤੁਹਾਡੀ ਬਹੁਤ ਲੱਗਣੀ ਹੈ ਹਨਾ।
ਹਾਂਜੀ, ਪਰ ਕੰਮ ਆਪਣਾ ਜੀ।
ਕੰਮ ਆਪਣਾ ਹੈ ਤੇ ਐ ਵੀ ਮਰਜ਼ੀ ਨਾਲ ਕਰੇ ਬੰਦਾ ਜਦੋਂ ਮਰਜ਼ੀ, ਹਨਾ।
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਅਹ, ਹੋਰ ਤੁਸੀਂ ਖੁਸ਼ ਹੋ? ਵਧੀਆ?
ਬਹੁਤ, ਹਾਂਜੀ, ਬਹੁਤ ਵਧੀਆ, ਖੁਸ਼ ਹਾਂ ਜੀ।
ਅੱਛਾ, ਤੁਸੀਂ ਨਾਲ ਆਨੇ ਹੁੰਨੇ ਹੋ ਜਾਂ ਕਦੇ ਕਦੇ ਆਨੇ?
ਮੈਂ ਉਹਨਾਂ ਨਾਲ ਆਉਂਦਾ, ਮੈਂ ਆਉਂਦਾ ਹੀ ਹੁੰਦਾ ਤਕਰੀਬਨ, ਮੈਂ ਵੀ ਆ ਜਾਂਦਾ।
ਅੱਛਾ, ਕਹਿੰਦੇ ਵੀ ਫਾਦਰ ਦੇ ਪਿੱਛੇ ਹੋਣਾ ਜ਼ਰੂਰੀ ਹੈ ਹਨਾ।
ਨਾ ਨਾ, ਕੋਈ ਕਿਸੇ ਚੀਜ਼ ਦੀ ਘਾਟ ਵਾਧ ਆਪਾਂ ਫਿਰ ਇੱਥੇ ਖੜੇ ਆਪਦਾ ਕਰੀ ਜਾਂਦੇ ਇੱਥੇ।
ਅੱਛਾ ਅੱਛਾ।
ਆਪਾਂ ਇਹਨਾਂ ਨੂੰ ਜਾਂ ਫੋਨ ਕਰ ਦਿੰਦੇ, ਡੈਡੀ ਜੀ ਆਹ ਚੀਜ਼ ਚਾਹੀਦੀ।
ਅੱਛਾ ਅੱਛਾ, ਹਾਂਜੀ ਹਾਂਜੀ।
ਮੈਂ ਕਹਿਣਾ ਸੀ ਵੀ ਮਤਲਬ ਜਿਵੇਂ ਹੁਣ ਇਹ ਮੁੰਡੇ ਨੇ ਸਫਾਈ ਦੇਖੋ ਕਿੰਨੀ ਵਧੀਆ ਸਫਾਈ ਰੱਖੀ ਹੈ ਯਾਰ, ਹਰ ਇੱਕ ਚੀਜ਼ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗੀ। ਦੂਸਰੀ ਗੱਲ ਇਹ ਹੈ ਵੀ ਜਿਹੜੇ ਬਈਏ ਨੇ ਇਹ ਸਫਾਈ ਨਹੀਂ ਰੱਖਦੇ ਹੈਗੇ। ਵੱਧ ਤੋਂ ਵੱਧ ਆਪਣੇ ਪੰਜਾਬੀ ਲੋਕਾਂ ਨੂੰ ਨਾ, ਪੰਜਾਬੀ ਲੋਕਾਂ ਨੂੰ ਇਹ ਪ੍ਰਮੋਟ ਕਰਨਾ ਚਾਹੀਦਾ। ਇਹਨਾਂ ਕੋਲ ਹੀ ਮਤਲਬ ਕੋਈ ਆਓ, ਇਹ ਸਫਾਈ ਹੈ ਦੇਖੋ ਕਿੰਨੀ ਵਧੀਆ।
ਹਾਂ।
ਹੁਣ ਉਹਨਾਂ ਦੇ ਨੌ ਲਿਬੜੇ ਹੋਏ ਹੁੰਦੇ ਨੇ, ਉਹ ਉਹਦੇ ਵਿੱਚ ਗੋਲ ਗੱਪੇ ਦੇ ਵਿੱਚ ਮਾਰੀ ਜਾਂਦੇ ਨੇ, ਉਹ ਸਾਨੂੰ ਬਹੁਤ ਬੁਰਾ ਲੱਗਦਾ।
ਉਹੀ ਅਸੀਂ ਖਾਂਦੇ ਆ ਖੁਸ਼ ਹੋ ਕੇ ਦੇਖੋ ਹਨਾ।
ਹੁਣ ਇਹ ਮੁੰਡੇ ਦੀ ਸਫਾਈ ਦੇਖੋ, ਆਪ ਵੀ ਮਤਲਬ ਕੀ ਸਾਫ ਸੁਥਰਾ ਬੰਦਾ, ਇਹਦਾ ਖਾਣਾ ਪੀਣਾ ਵੀ ਸਾਫ ਸੁਥਰਾ ਹੈ।
ਹਾਂ।
ਮੈਂ ਉਹ ਉੱਥੇ ਪਾਰਕ ਹਸਪੀਟਲ ਦੇ ਵਿੱਚੋਂ ਇੰਨੀ ਦੂਰ ਚ- ਚੱਲ ਕੇ ਉਰੇ ਆਇਆ।
ਅੱਛਾ।
ਵੀਹ ਪੱਚੀ ਰੇੜੀਆਂ ਨੇ ਰਸਤੇ 'ਚ।
ਹਾਂਜੀ ਬਈ।
ਮੈਂ ਉੱਥੇ ਕਿਉਂ ਨਹੀਂ ਕੁਛ ਖਾਧਾ ਹੈਗਾ?
ਹਾਂ।
ਇਹ ਬਹੁਤ ਜ਼ਰੂਰੀ ਹੈ ਕਿ ਆਪਣੇ ਪੰਜਾਬੀ ਬੰਦੇ ਨੇ ਪੰਜਾਬੀ ਬੰਦਿਆਂ ਦੀ ਰੇਹੜੀ ਤੇ ਜਾਓ, ਚਾਹੇ ਕੋਈ ਸਬਜ਼ੀ ਲੈਣੀ ਹੈ, ਚਾਹੇ ਕੁਛ ਵੀ ਲੈਣਾ ਹੈ।
ਸਹੀ ਗੱਲ।
ਪਹਿਲਾਂ ਇਹ ਦੇਖੋ ਵੀ ਆਪਣੇ ਬੰਦੇ ਨੂੰ ਉਹ ਕਰੋ।
ਹੂੰ।
ਬਸ ਮੈਂ ਇਹੀ ਕਹਿਣਾ ਸੀ।
ਕੱਲ ਜਿਹੜੇ ਓਨਰ ਨੇ ਨਾ, ਗ੍ਰੀਨਲੈਂਡ ਦੇ ਓਨਰ ਨਹੀਂ, ਕੱਲ ਉਹ ਵੀ ਖਾ ਕੇ ਗਏ ਜੀ।
ਹੈਂ?
ਹਾਂਜੀ ਹਾਂ। ਸਰਦਾਰ।
ਨਹੀਂ, ਬਹੁਤ ਚੰਗੀ ਗੱਲ ਹੈ, ਬਹੁਤ ਸੋਹਣਾ ਲੱਗਦਾ ਹੈ ਵੀ ਮੈਂ ਕਹਿੰਦੀ ਹਾਂ ਵੀ ਹੁਣ ਪਿੱਛੇ ਤੋਂ ਜਿਵੇਂ ਯੂਥ ਸਾਡਾ ਸ਼ੁਰੂ ਕਰ ਰਿਹਾ ਨਾ ਕੰਮ, ਬਹੁਤ ਚੰਗੀ ਗੱਲ ਹੈ। ਸੋ ਤੁਸੀਂ ਦੇਖਿਆ ਕਿ ਨੌਜਵਾਨ ਪੰਜਾਬੀ ਮੁੰਡਾ ਜਿਹਦੀ ਉਮਰ ਸਿਰਫ ਪੱਚੀ ਛੱਬੀ ਸਾਲ ਹੈ ਤੇ ਉਹ ਇੰਨੀ ਮਿਹਨਤ ਕਰ ਰਹੇ ਨੇ ਤੇ ਇੱਕ ਕਹਿ ਲਓ ਕਿ ਬਾਕੀ ਨੌਜਵਾਨਾਂ ਦੇ ਲਈ ਵੀ ਮੋਟੀਵੇਸ਼ਨ ਬਣ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਇਹ ਪ੍ਰੋਗਰਾਮ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਅੱਗੇ ਸ਼ੇਅਰ ਕਰਿਆ ਕਰੋ। ਐਂਡ ਇੱਕ ਗੱਲ ਹੋਰ ਹੈ ਕਿ ਪੰਜਾਬੀ ਵੀਰ, ਕਿ ਜਿਹੜੇ ਪੰਜਾਬੀ ਸਾਡੇ ਵੀਰ ਹੈ, ਜੇ ਕੁਝ ਨਵਾਂ ਕਰਦੇ ਆ ਤਾਂ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ ਜੀ।